ਜੀਵਨ ਵਿੱਚ ਕੁਝ ਵੀ ਹਾਸਿਲ ਕਰਨ ਦੇ ਮੋਟੇ-ਮੋਟੇ ਤਿੰਨ ਤਰੀਕੇ ਹੁੰਦੇ ਆ ਜੀ: ਤਾਕਤ, ਤਕਦੀਰ ਤੇ ਤਰਕੀਬ। ਹੁਣ ਤਾਕਤ ਤਾਂ ਹਰ ਕਿਸੇ ਕੋਲ ਹੁੰਦੀ ਨਹੀਂ, ਤੇ ਜਿਨ੍ਹਾਂ ਕੋਲ ਹੁੰਦੀ ਵੀ ਹੈ, ਉਹਨਾਂ ਚੋਂ ਜ਼ਿਆਦਾਤਰ ਬੰਦਿਆਂ ਨੂੰ ਇਹਦਾ ਸਹੀ ਇਸਤੇਮਾਲ ਕਰਨਾ ਹੀ ਨਹੀਂ ਆਉਂਦਾ। ਤੇ ਤਕਦੀਰ, ਤਕਦੀਰ ਤਾਂ ਆਪ ਉਸ ਰੱਬ ਦੇ ਹੱਥ ਹੈ। ਜਿਹਦੀ ਚਮਕ ਗਈ, ਉਹਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਬੰਦੇ ਦੇ ਹੱਥ 'ਚ ਹੈ ਤਰਕੀਬ। ਤਰਕੀਬ ਦਾ ਮਤਲਬ ਚਤੁਰਾਈ ਜਾਂ ਚਲਾਕੀ ਨਹੀਂ, ਬਲਕਿ ਸਮਝਦਾਰੀ। ਜੋ ਕੁਝ ਅਸੀਂ ਸਮਝਦਾਰੀ ਜਾਂ ਸਿਆਣਪ ਨਾਲ ਹਾਸਿਲ ਕਰਦੇ ਹਾਂ, ਉਹਨੂੰ ਹਾਸਿਲ ਕਰਕੇ ਸਾਨੂੰ ਇੱਕ ਤਸੱਲੀ ਮਿਲਦੀ ਹੈ, ਔਰ ਇਹੋ ਜਿਹੀਆਂ ਚੀਜ਼ਾਂ ਲੰਬਾ ਸਮਾਂ ਜਾਂ ਜੀਵਨ ਭਰ ਸਾਡਾ ਸਾਥ ਦਿੰਦੀਆਂ। ਤੇ ਜੋ ਕੁਝ ਚਲਾਕੀ ਜਾਂ ਚਤੁਰਾਈ ਨਾਲ ਹਾਸਿਲ ਕੀਤਾ ਜਾਂਦਾ ਹੈ, ਮਗਰੋਂ ਇੱਕ ਘਬਰਾਹਟ ਜਿਹੀ ਰਹਿੰਦੀ ਹੈ। ਇਹਨੂੰ ਅੱਜ ਵੀ ਕੋਈ ਖੋਹ ਲੇਗਾ ਤੇ ਕੱਲ੍ਹ ਵੀ ਕੋਈ ਖੋਹ ਲੇਗਾ, ਹੈ ਕਿ ਨਹੀਂ?